ਅੰਮ੍ਰਿਤਪਾਲ ਦੇ ਕਿਰਦਾਰ ਨੂੰ ਕਿਵੇਂ ਮਾਰਨਾ, ਉਹਦੀ ਕਿਰਦਾਰ ਕੁਸ਼ੀ ਕਿਵੇਂ ਕਰਨੀ। ਜਦੋਂ ਅੰਮ੍ਰਿਤਪਾਲ ਨੂੰ ਫੜਿਆ ਗਿਆ ਤਾਂ ਅੰਮ੍ਰਿਤਪਾਲ ਬਾਰੇ ਲਗਾਤਾਰ ਮੀਡੀਆ 'ਚ ਇਹ ਗੱਲ ਫੈਲਾਈ ਗਈ ਪ੍ਰਸ਼ਾਸਨ ਦੁਆਰਾ, ਸਟੇਟ ਦੁਆਰਾ, ਏਜੰਸੀਆਂ ਦੁਆਰਾ ਕਿ ਉਹਨੇ ਵਾਲ ਕਟਾ ਲਏ, ਉਹ ਸ੍ਰੀ ਸਾਹਿਬ ਲਾਹ ਕੇ ਭੱਜ ਗਿਆ, ਉਹ ਚੋਲਾ ਲਾਹ ਕੇ ਭੱਜ ਗਿਆ, ਉਹ ਭਗੌੜਾ ਹੋ ਗਿਆ। ਬਹੁਤ ਤਰ੍ਹਾਂ ਦਾ ਨੈਰੇਟਿਵ ਉਹਦੇ ਖਿਲਾਫ ਇੱਕ ਵਰਤਾਂਤ ਘੜਿਆ। ਜਦੋਂ ਉਹ ਸਾਹਮਣੇ ਆ ਗਿਆ, ਸਾਹਮਣੇ ਆਉਣ ਤੋਂ ਬਾਅਦ ਉਹਨੂੰ ਫੜਿਆ ਗਿਆ, ਉਹਦੇ ਇਹਦੇ ਤੇ ਐਨ ਐਸ ਏ ਲਾਈ ਗਈ। ਐਨ ਐਸ ਏ ਲਾਉਣ ਤੋਂ ਬਾਅਦ ਹੁਣ ਉਹ ਐਮ ਪੀ ਚੋਣਾਂ 'ਚ ਖੜਾ ਹੋਇਆ ਤਾਂ ਬਹੁਤ ਵੱਡਾ ਫਤਵਾ ਮਿਲਿਆ, ਕਈ ਲੱਖਾਂ ਲੋਕਾਂ ਨੇ ਉਹਦੇ ਹੱਕ ਦੇ ਵਿੱਚ ਆ ਕੇ ਭੁਗਤੇ ਨੇ। ਤਾਂ ਹੁਣ ਸਰਕਾਰ ਨੂੰ, ਹੁਣ ਸਟੇਟ ਨੂੰ, ਏਜੰਸੀਆਂ ਨੂੰ ਫਿਰ ਬਿਪਤਾ ਖੜੀ ਹੋ ਗਈ ਵੀ ਇਹਦੇ ਕਿਰਦਾਰ ਨੂੰ ਕਿਵੇਂ ਮਾਰ। ਵੈਸੇ ਉਹ ਬੰਦਾ ਸਾਡੇ ਕਾਬੂ ਨਹੀਂ ਆ ਰਿਹਾ, ਲੋਕਾਂ 'ਚ ਇੰਨਾ ਹਰਮਨ ਪਿਆਰਾ ਹੋ ਗਿਆ। ਤਾਂ ਉਹਦੇ ਭਰਾ ਦੇ ਉੱਤੇ ਮੈਂ ਹੁਣੀ ਇੱਕ ਪ੍ਰੈਸ ਕਾਨਫਰੰਸ ਸੁਣ ਰਿਹਾ ਐਸ ਐਸ ਪੀ ਜਲੰਧਰ ਦਿਹਾਤੀ ਦੀ ਕਿ ਚਾਰ ਗ੍ਰਾਮ ਚਾਰ ਗ੍ਰਾਮ ਉਹਦੇ ਕੋਲੋਂ ਅਸੀਂ ਆਈਸ ਕੋਈ ਜਿਹੜੀ ਫੜੀ। ਅੱਛਾ, ਮੈਂ ਹੈਰਾਨ ਆ, ਪਹਿਲੀ ਇਹ ਤੁਸੀਂ ਪਹਿਲੀ ਵਾਰੀ ਦੇਖਿਆ ਹੋਣਾ ਕਿ ਇੱਕ ਜ਼ਿਲ੍ਹੇ ਦਾ ਐਸ ਐਸ ਪੀ ਚਾਰ ਗ੍ਰਾਮ ਬਹੁਤ ਥੋੜੀ ਮਾਤਰਾ ਹੁੰਦੀ ਹੈ। ਚਾਰ ਗ੍ਰਾਮ ਤਾਂ ਮੈਨੂੰ ਲੱਗਦਾ ਕਿ ਚਾਰ ਪੰਜ ਗ੍ਰਾਮ ਤਾਂ ਇੱਕ ਬੰਦਾ ਜਿਹੜੇ ਚਿੱਟਾ ਜਿਹਾ ਪੀਂਦੇ, ਇੱਕ ਬੰਦਾ ਹੀ ਪੀ ਜਾਂਦਾ ਹੈ ਮਿੰਟ 'ਚ। ਇੱਕ ਚਾਰ ਗ੍ਰਾਮ ਉਹ ਤੋਂ ਆਈਸ ਕਹਿੰਦੇ ਫੜੀ ਜਾਂਦੀ ਆ ਤੇ ਉਹ ਤੇ ਐਸ ਐਸ ਪੀ ਆ ਕੇ ਪ੍ਰੈਸ ਕਾਨਫਰੰਸ ਕਰਦਾ ਹੈ ਤੇ ਇੱਕ ਪੱਤਰਕਾਰ ਪੁੱਛਦਾ ਵੀ ਜੀ ਇਹ ਜਿਹੜਾ ਜਿਹੜਾ ਮੁੰਡਾ ਫੜਿਆ harpreet singh, ਇਹਦੇ ਭਾਈ amritpal singh ਨਾਲ ਕੀ ਸੰਬੰਧ ਹੈ? ਕਹਿੰਦੇ ਹਲੇ ਮੈਨੂੰ ਪਤਾ ਨਹੀਂ। ਇਹ ਕਦੇ ਹੋ ਸਕਦਾ? ਫਿਰ ਤੁਸੀਂ ਦੇਖੋ ਇੱਕ ਬੰਦਾ ਜੱਲੂਪੁਰ ਪਿੰਡ ਤੋਂ ਲੁਧਿਆਣੇ ਜਾਂਦਾ ਇੱਕ ਚਾਰ ਗ੍ਰਾਮ ਚਿੱਟਾ ਲੈਣ ਦੇ ਲਈ, ਉਹ ਤਾਂ ਪਿੰਡ ਪਿੰਡ ਮਿਲੀ ਜਾਂਦਾ, ਉੱਥੇ ਫੜ ਲਓ। ਫਿਰ ਜੀ ਇਹ ਦੇਖੋ ਡਰਾਮਾ ਕਹਾਣੀ ਕਿ ਜੀ ਗੱਡੀ ਸਾਈਡ ਤੇ ਖੜੀ ਮਿਲੀ ਆ, ਤੁਹਾਡੇ ਕੋਲ ਤਾਂ ਟਰੱਕਾਂ ਦੇ ਟਰੱਕ ਭਰ ਕੇ ਲੰਘੀ ਜਾਂਦੇ ਆ ਇੱਥੇ ਨਸ਼ੇ ਦੇ, ਕੈਪਸੂਲਾਂ ਦੇ, ਚਿੱਟਿਆਂ ਦੇ, ਉਦੋਂ ਤੋਂ ਫੜੇ ਨਹੀਂ ਜਾਂਦੇ, ਉਹ ਸੜਕਾਂ ਦੇ ਉੱਤੋਂ ਇਹਨਾਂ ਨਾਕਿਆਂ ਦੇ ਉੱਤੋਂ ਹੀ ਲੰਘਦੇ ਆ। ਤੇ ਤੁਸੀਂ ਗੱਡੀ ਖੜੀ, ਕਹਿੰਦੇ ਜੀ ਗੱਡੀ ਸ਼ੱਕੀ ਹਾਲਤ 'ਚ ਖੜੀ ਸੀ। ਆਪਾਂ ਕਦੇ ਦੇਖਿਆ ਵੀ ਐਂ ਪੁਲਿਸ ਸ਼ੱਕੀ ਹਾਲਤ 'ਚ ਗੱਡੀਆਂ ਨੂੰ ਖੜੀਆਂ ਨੂੰ ਐ ਸੜਕਾਂ ਤੇ ਟੋਲਦੀ ਫਿਰਦੀ ਹੈ, ਫਰੋਲਦੀ ਫਿਰਦੀ ਹੈ? ਜਿਹੜੀ ਇਹ ਸਾਰੀ ਕਹਾਣੀ ਵੀ ਕਿਵੇਂ ਉਹਦੇ ਪਰਿਵਾਰ ਨੂੰ ਦਾਗੀ ਕਰਨਾ, ਕਿਵੇਂ ਉਹਦੇ ਕਿਰਦਾਰ ਨੂੰ ਮਾਰਨਾ। ਦੇਖੋ ਨਾ ਹੁਣ ਇੱਕ ਮਾਹੌਲ ਸਿਰਜ ਦੇਣਗੇ ਵੀ ਦੇਖੋ ਜੀ ਅੰਮ੍ਰਿਤਪਾਲ, ਇੱਕ ਪ੍ਰਚਾਰ ਹੋਇਆ ਨਾ ਵੱਡੇ ਪੱਧਰ ਤੇ ਕਿ ਅੰਮ੍ਰਿਤਪਾਲ ਦੁਬਈ ਤੋਂ ਆ ਕੇ ਅੰਮ੍ਰਿਤਪਾਲ ਨੇ ਹਜ਼ਾਰਾਂ ਮੁੰਡਿਆਂ ਦਾ ਨਸ਼ਾ ਛਡਾਇਆ, ਪਰਚਾ ਉਹਦੇ ਭਰਾ ਤੇ ਪਾਤਾ। ਹੁਣ ਇਹ ਕੀ ਕਹਿਣਗੇ, ਇੱਕ ਵਰਤਾਂਤ ਸਿਰਜਣਗੇ ਵੀ ਦੇਖੋ ਜਿਹੜਾ ਬੰਦਾ ਤੁਸੀਂ ਕਹਿੰਦੇ ਵੀ ਹਜ਼ਾਰਾਂ ਮੁੰਡਿਆਂ ਨੂੰ ਨਸ਼ਾ ਛਡਾ ਕੇ ਸਿੱਖੀ ਨਾਲ ਜੋੜ ਗਿਆ, ਉਹਦੇ ਆਪਦੇ ਉਹਦਾ ਆਪਦਾ ਭਰਾ ਚਿੱਟਾ ਪੀਂਦਾ। ਹੁਣ ਅਗਲੀ ਗੱਲ, ਉਹ ਕਹਿੰਦੇ ਜੀ ਮੈਡੀਕਲ ਚ ਪੋਜ਼ਿਟਿਵ ਆ ਗਿਆ, ਵੀ ਮੈਡੀਕਲ ਦੇ ਵਿੱਚ ਇਹਨੂੰ ਇਹਨੂੰ ਪਾਇਆ ਗਿਆ ਵੀ ਇਹ ਪੀਂਦਾ।
ਯਾਰ ਤੁਸੀਂ, ਇਹ ਤਾਂ ਗੱਲ ਹੀ ਤੁਹਾਡੇ ਲਈ ਮਾਮੂਲੀ ਹੈ, ਬਹੁਤ ਛੋਟੀ ਗੱਲ ਹੈ। ਇਹ ਤਾਂ ਉਹ ਵੀ ਇੱਕ ਦੌਰ ਰਿਹਾ ਇੱਥੇ ਕਿ ਇੱਕ ਨੌਜਵਾਨ ਕੁੜੀਆਂ ਨੂੰ ਚੱਕ ਕੇ ਲਿਜਾ ਕੇ ਥਾਣਿਆਂ 'ਚ ਉੱਥੇ ਬਲਾਤਕਾਰ ਕਰਕੇ ਤੇ ਤੜਕੇ ਮੀਡੀਆ 'ਚ ਇਹ ਖਬਰਾਂ ਫੈਲਾ ਦਿੰਦੇ ਸੀਗੇ ਕਿ ਇਹ ਜਿਹੜੀ ਔਰਤ ਹੈ ਇਹ ਬਦਚਲਣ ਹੈ, ਇਹਦੇ ਪੁਲਿਸ ਵਾਲਿਆਂ ਨਾਲ ਸੰਬੰਧ ਨੇ ਜਾਂ ਇਹਦੇ ਕਿਸੇ ਗੈਰ ਬੰਦੇ ਨਾਲ ਸੰਬੰਧ ਨੇ। ਤੁਸੀਂ ਤਾਂ ਝੂਠੇ ਮੁਕਾਬਲਿਆਂ 'ਚ ਦਸ ਦਸ ਪੰਦਰਾਂ ਪੰਦਰਾਂ ਸਾਲ ਦੇ ਚੱਕ ਕੇ ਜਵਾਕ ਮਾਰ ਕੇ ਨਹਿਰਾਂ 'ਚ ਰੋੜ੍ਹਤੇ ਸੀ। ਕਿਹੜੀ ਉਹ ਕਹਾਣੀ ਹੈ ਝੂਠੀ ਜਿਹੜੀ ਹੁਣ ਤੱਕ ਪੁਲਿਸ ਨੇ ਬਣਾਈ ਨਹੀਂ? ਬਰਗਾੜੀ ਗੋਲੀ ਕਾਂਡ 'ਚ ਕੀ ਹੋਇਆ ਸੀ? ਆਪ ਦੀ ਜਿਪਸੀ ਦੇ ਆਪ ਹੀ ਗੋਲੀਆਂ ਮਾਰੀਆਂ ਪੁਲਿਸ ਨੇ ਤੇ ਬਣਾਤਾ ਵੀ ਜਿਹੜੀ ਸੰਗਤ ਬੈਠੀ ਸੀ ਉਹਨੇ ਗੋਲੀਆਂ ਚਲਾਈਆਂ। ਮੇਰੇ ਨਾਲ ਕੀ ਵਾਪਰਿਆ?
ਬਿਲਕੁਲ।
ਹਰੀਕੇ ਪੱਤਨ ਥਾਣੇ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਆ ਦੋ ਸਾਲ ਪਹਿਲਾਂ ਐਸੇ ਭਗਵੰਤ ਮਾਨ ਦੀ ਸਰਕਾਰ ਨੇ ਮੇਰੇ ਪਰਚੇ ਦਿੱਤਾ ਵੀ ਲੱਖਾ ਚਿੱਟਾ ਵੇਚਦਾ, ਤੇ ਮੇਰੇ ਸਬੰਧ ਕਿਧਰ I S I ਨਾਲ ਜੋੜਤੇ, ਲੰਡੇ ਨਾਲ ਜੋੜਤੇ ਬੈਠੇ ਨਾ, ਜਿਹੜਾ ਉੱਥੇ ਬਾਹਰ ਪਤਾ ਨਹੀਂ ਕਿੱਥੇ ਬੈਠਾ। ਜਾਣੀ ਇਹਨਾਂ ਇਹ ਇਹ ਜਿਹੜੀ ਗੱਲ ਕਰਦੇ ਆ, ਤੁਹਾਡੇ ਕੋਲੇ ਬੰਦਾ ਫੜਿਆ ਵਾ ਰਾਤ ਦਾ, ਜਿਹੜੀ ਮਰਜ਼ੀ ਧੱਕੇ ਨਾਲ ਉਹਦੇ ਉਹਦੇ ਮੂੰਹ 'ਚ ਪਾ ਦੋ, ਉਹਦੇ ਟੀਕਾ ਲਵਾ ਦੋ ਨਸ਼ੇ ਦਾ, ਤੜਕੇ ਪੋਜ਼ੀਟਿਵ ਆ ਜੀ। ਇਹ ਇਹ ਜਿਹੜੀਆਂ ਕਹਾਣੀਆਂ ਵਾਪਰ ਰਹੀਆਂ ਨਾ।